ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ point of study education platform ਦੇ ਉੱਪਰ। ਤਾਂ ਉਮੀਦ ਕਰਦੇ ਹਾਂ ਸਾਰੇ ਬਿਲਕੁਲ ਠੀਕ ਠਾਕ ਹੋਵੋਗੇ। ਔਰ ਅੱਜ ਦੀ ਕਲਾਸ ਦੇ ਵਿੱਚ ਆਪਾਂ ਕਰਾਂਗੇ ਜੀ ਮੈਥ ਦਾ chapter time speed and distance. ਠੀਕ ਹੈ ਜੀ, ਤਾਂ ਮੈਥ ਦਾ ਚੈਪਟਰ ਅੱਜ ਕਰਾਂਗੇ ਸਮਾਂ, ਦੂਰੀ ਅਤੇ ਚਾਲ। ਤਾਂ ਦੋਸਤੋ, ਇਸ ਚੈਪਟਰ ਦੇ ਵਿੱਚ ਓਨਲੀ ਤਿੰਨ ਹੀ ਗੱਲਾਂ ਤੇ ਸਾਰਾ ਚੈਪਟਰ ਟਿਕਿਆ ਹੋਇਆ ਹੈ, ਟਾਈਮ, ਸਪੀਡ ਅਤੇ DISTANCE ਦੇ ਵਿੱਚ। ਤਾਂ TIME SPEED AND DISTANCE ਦਾ ਮਤਲਬ ਕੀ ਹੁੰਦਾ ਹੈ? ਸਮਾਂ, ਦੂਰੀ ਅਤੇ ਚਾਲ। ਸਪੋਜ਼ ਕਰੋ ਆਪਾਂ ਕੁਝ ਸਫ਼ਰ ਤੈਅ ਕਰਦੇ ਹਾਂ, ਟੋਟਲ ਹੈ ਜਿੱਦਾਂ ਕਿ 200 ਕਿਲੋਮੀਟਰ ਹੈ, ਤਾਂ 200 ਕਿਲੋਮੀਟਰ ਆਪਾਂ ਸਫ਼ਰ ਤੈਅ ਕੀਤਾ ਟੋਟਲ। ਤਾਂ ਇੱਕ ਤਾਂ ਸਫ਼ਰ ਤੈਅ ਕਰਾਂਗੇ ਔਰ ਇੱਕ ਇਸ ਨੂੰ ਜੋ ਤੈਅ ਕਰਨ ਵਿੱਚ ਸਮਾਂ ਲੱਗੇਗਾ। ਇੱਕ ਤਾਂ ਟੋਟਲ ਦੂਰੀ ਹੋ ਗਈ 200 ਕਿਲੋਮੀਟਰ ਹੈ, ਠੀਕ ਹੈ ਜੀ, ਔਰ ਤੈਅ ਕਰਨ ਵਿੱਚ ਕਿੰਨਾ ਸਮਾਂ ਲੱਗੇਗਾ, ਇੱਕ ਸਮਾਂ ਲੱਗੇਗਾ ਅਤੇ ਇੱਕ ਹੋ ਜਾਏਗਾ ਆਪਣੇ ਜੋ ਵਹੀਕਲ ਦੀ ਚਾਲ ਕਿੰਨੀ ਹੈ, ਕਾਰ ਕਹਿ ਲਓ, ਬੱਸ ਕਹਿ ਲਓ, ਚਾਹੇ ਕੋਈ ਵੀ ਬਾਈਕ ਹੈ, ਤਾਂ ਉਸ ਦੀ ਚਾਲ ਕਿੰਨੀ ਹੈ, ਚਾਲ ਕਹਿ ਲਓ ਜਾਂ ਗਤੀ ਕਹਿ ਲਓ, ਠੀਕ ਹੈ ਜੀ। DISTANCE ਹੋਏਗਾ ਦੂਰੀ, ਸਮਾਂ ਹੋਏਗਾ ਚਾਲ ਹੋਏਗਾ, ਠੀਕ ਹੈ ਜੀ। ਆਪਾਂ ਸਪੋਜ਼ ਕਰੋ ਕਿਤੇ ਵੀ ਜਾਂਦੇ ਹਾਂ ਤਾਂ ਇੱਕ ਦੂਰੀ ਕੁੱਲ ਕਿਲੋਮੀਟਰ ਹੋਏਗੀ, ਕਿੰਨੇ ਦੂਰੀ ਹੈ ਅਤੇ ਕਿੰਨਾ ਸਮਾਂ ਲੱਗਿਆ ਉਸ ਨੂੰ ਤੈਅ ਕਰਨ ਵਿੱਚ ਅਤੇ ਆਪਣੇ ਜੋ ਵਹੀਕਲ ਦੀ ਚਾਲ ਕਿੰਨੀ ਹੈ, ਠੀਕ ਹੈ ਜੀ। ਤਾਂ ਇਸ ਬਸ ਤਿੰਨ ਗੱਲਾਂ ਦਾ ਧਿਆਨ ਰੱਖਣਾ ਹੈ, ਟਾਈਮ, ਸਪੀਡ ਅਤੇ DISTANCE, ਸਮਾਂ, ਦੂਰੀ ਅਤੇ ਚਾਲ, ਠੀਕ ਹੈ ਜੀ। ਤਾਂ DISTANCE ਕੱਢਣ ਦਾ ਫਾਰਮੂਲਾ ਹੁੰਦਾ ਹੈ, ਛੋਟੇ ਛੋਟੇ ਫਾਰਮੂਲੇ ਆ, ਤਿੰਨ ਨੋਟ ਕਰ ਲਿਆ ਜੀ। DISTANCE ਕੱਢਣ ਦਾ ਫਾਰਮੂਲਾ ਹੁੰਦਾ ਹੈ ਜੀ ਸਪੀਡ ਇਨਟੂ ਟਾਈਮ। DISTANCE ਕੀ ਹੁੰਦੀ ਹੈ? ਦੂਰੀ। ਤਾਂ ਦੂਰੀ ਕੱਢਣ ਦਾ ਫਾਰਮੂਲਾ ਹੁੰਦਾ ਹੈ ਸਪੀਡ ਇਨਟੂ ਟਾਈਮ, ਮਤਲਬ ਕਿ ਚਾਲ ਗੁਣਾ ਸਮਾਂ। ਪੰਜਾਬੀ ਦੇ ਵਿੱਚ ਨੋਟ ਕਰ ਲਿਆ ਜੀ, ਦੂਰੀ ਕੱਢਣ ਦਾ ਫਾਰਮੂਲਾ ਹੁੰਦਾ ਹੈ ਚਾਲ ਗੁਣਾ ਸਮਾਂ। ਔਰ ਦੂਸਰਾ ਫਾਰਮੂਲਾ ਹੈ ਜੀ, ਜੇਕਰ ਸਪੀਡ ਪਤਾ ਕਰਨੀ ਹੈ, ਸਪੀਡ ਪਤਾ ਕਰਨੀ ਹੈ ਤਾਂ ਫਾਰਮੂਲਾ ਲੱਗ ਜਾਏਗਾ DISTANCE upon time, ਠੀਕ ਹੈ ਜੀ। ਔਰ ਤੀਸਰਾ ਫਾਰਮੂਲਾ ਹੈ, ਜੇਕਰ ਆਪਾਂ ਟਾਈਮ ਪਤਾ ਕਰਨਾ ਹੈ ਤਾਂ ਫਾਰਮੂਲਾ ਲੱਗ ਜਾਏਗਾ ਜੀ DISTANCE upon speed. ਤਾਂ ਤਿੰਨ ਹੀ ਗੱਲਾਂ ਦੇ ਉੱਪਰ ਆਪਾਂ ਧਿਆਨ ਰੱਖਣਾ ਹੈ ਜੀ, ਟਾਈਮ, ਸਪੀਡ ਅਤੇ DISTANCE। ਜੇਕਰ DISTANCE ਪਤਾ ਕਰਨੀ ਹੈ, ਮਤਲਬ ਕਿ ਦੂਰੀ ਪਤਾ ਕਰਨੀ ਹੈ, ਤਾਂ ਫਾਰਮੂਲਾ ਕੀ ਲੱਗ ਜਾਏਗਾ? ਸਪੀਡ ਇਨਟੂ ਟਾਈਮ, ਮਤਲਬ ਕਿ ਚਾਲ ਗੁਣਾ ਸਮਾਂ। ਤਾਂ ਦੂਰੀ ਪਤਾ ਕਰਨੀ ਹੈ ਤਾਂ ਫਾਰਮੂਲਾ ਲੱਗ ਜਾਏਗਾ ਜੀ ਚਾਲ ਗੁਣਾ ਸਮਾਂ, ਠੀਕ ਹੈ। ਔਰ ਜੇਕਰ DISTANCE ਪਤਾ ਕਰਨੀ ਆ, ਸੌਰੀ ਸਪੀਡ ਪਤਾ ਕਰਨੀ ਹੈ, ਤਾਂ ਫਿਰ ਆ ਜਾਏਗਾ DISTANCE upon time. DISTANCE upon time ਮਤਲਬ ਕਿ ਦੂਰੀ ਬਟਾ ਸਮਾਂ। ਠੀਕ ਹੈ ਜੀ। ਜੇਕਰ ਚਾਲ ਪਤਾ ਕਰਨੀ ਹੈ, ਸਪੀਡ ਪਤਾ ਕਰਨੀ ਹੈ, ਤਾਂ ਫਾਰਮੂਲਾ ਲੱਗ ਜਾਏਗਾ ਜੀ ਦੂਰੀ ਬਟਾ ਸਮਾਂ, ਮਤਲਬ ਕਿ distance ਅਪੋਨ ਟਾਈਮ। ਔਰ ਜੇਕਰ ਟਾਈਮ ਪਤਾ ਕਰਨਾ ਹੈ ਤਾਂ ਫਾਰਮੂਲਾ ਲੱਗ ਜਾਏਗਾ distance ਅਪੋਨ ਸਪੀਡ, ਮਤਲਬ ਕਿ ਦੂਰੀ ਬਟਾ ਚਾਲ। ਠੀਕ ਹੈ ਜੀ। ਯਾਦ ਰੱਖਣੇ ਬਿਲਕੁਲ ਈਜ਼ੀ ਹੈ। ਜੇਕਰ distance ਪਤਾ ਕਰਨੀ ਹੈ ਤਾਂ ਫਾਰਮੂਲਾ ਲੱਗ ਜਾਏਗਾ ਜੀ ਸਪੀਡ ਇਨਟੂ ਟਾਈਮ, ਚਾਲ ਗੁਣਾ ਸਮਾਂ। ਔਰ ਜੇਕਰ ਸਪੀਡ ਪਤਾ ਕਰਨੀ ਹੈ, ਐਸ ਪਤਾ ਕਰਨਾ ਹੈ, ਤਾਂ ਫਾਰਮੂਲਾ ਲੱਗੇਗਾ ਜੀ distance ਅਪੋਨ ਟਾਈਮ। Distance ਤਾਂ ਹਮੇਸ਼ਾ ਉੱਪਰ ਰਹੇਗੀ ਰਹੇਗੀ। ਠੀਕ ਹੈ ਜੀ। ਜੇਕਰ ਚਾਲ ਪਤਾ ਕਰਨੀ ਹੈ, ਐਸ ਪਤਾ ਕਰਨੀ ਹੈ, ਤਾਂ d ਬਟਾ t ਹੋ ਜਾਏਗਾ। ਔਰ ਜੇਕਰ ਆਪਾਂ ਟਾਈਮ ਪਤਾ ਕਰਨਾ ਹੈ, t ਪਤਾ ਕਰਨਾ ਹੈ, ਤਾਂ distance ਅਪੋਨ ਹੋ ਜਾਏਗਾ ਸਪੀਡ। ਠੀਕ ਹੈ ਜੀ। Distance ਕੱਢਣ ਦਾ ਫਾਰਮੂਲਾ ਸਪੀਡ ਇਨਟੂ ਟਾਈਮ। ਔਰ ਇਹਨਾਂ ਦੇ ਵਿੱਚ ਦੇਖੋ, distance ਹਮੇਸ਼ਾ ਉੱਪਰ ਹੀ ਰਹੇਗੀ। ਇੱਕ ਦਾ ਪਤਾ ਕਰਨਾ ਹੈ ਤਾਂ ਦੂਸਰਾ ਨੀਚੇ ਆ ਜਾਏਗਾ। ਜੇਕਰ t ਦਾ ਪਤਾ ਕਰਨਾ ਤਾਂ s ਨੀਚੇ ਆ ਜਾਏਗਾ। ਠੀਕ ਹੈ ਜੀ। ਤਾਂ ਇਹ ਸੀ ਆਪਣੇ ਫਾਰਮੂਲੇ ਇਸ ਦੇ ਤਿੰਨ, ਨੋਟ ਕਰ ਲਿਓ। ਔਰ ਇਸ ਤੋਂ ਅੱਗੇ ਫਸਟ ਕੁਐਸਚਨ ਕਰਦੇ ਹਾਂ। ਕਹਿੰਦਾ ਜੀ ਇੱਕ ਆਦਮੀ 30 ਕਿਲੋਮੀਟਰ ਪ੍ਰਤੀ ਘੰਟਾ ਦੀ ਚਾਲ ਨਾਲ। ਠੀਕ ਹੈ ਜੀ। ਇੱਕ ਹੁੰਦਾ ਹੈ ਜੀ ਟਾਈਮ, ਦੂਸਰਾ ਹੁੰਦਾ ਹੈ ਸਪੀਡ, ਤੀਸਰਾ ਹੁੰਦਾ ਹੈ distance. ਟਾਈਮ ਮੀਨਸ ਸਮਾਂ, ਸਪੀਡ ਹੁੰਦੀ ਜੀ ਚਾਲ ਅਤੇ distance ਹੁੰਦੀ ਹੈ ਦੂਰੀ। ਠੀਕ ਹੈ ਜੀ। ਤਾਂ ਦੇਖਦੇ ਹਾਂ, ਕਹਿੰਦਾ ਜੀ ਇੱਕ ਆਦਮੀ 30 ਕਿਲੋਮੀਟਰ ਪ੍ਰਤੀ ਘੰਟਾ, ਪ੍ਰਤੀ ਘੰਟੇ ਦਾ ਮਤਲਬ ਹੈ ਜੀ ਹਰੇਕ ਘੰਟੇ, ਇੱਕ ਘੰਟੇ ਦੇ ਵਿੱਚ 30 ਕਿਲੋਮੀਟਰ ਦੀ ਉਸ ਦੀ ਰਫ਼ਤਾਰ ਹੈ। ਠੀਕ ਹੈ। ਤਾਂ ਉਸ ਦੀ ਚਾਲ ਹੋ ਜਾਏਗੀ 30 ਕਿਲੋਮੀਟਰ ਪ੍ਰਤੀ ਘੰਟਾ। ਤਾਂ ਆਪਣੀ ਕਾਰ ਨੂੰ 30 ਕਿਲੋਮੀਟਰ ਪ੍ਰਤੀ ਘੰਟਾ ਦੀ ਚਾਲ ਨਾਲ ਚਲਾਉਂਦਾ ਹੈ, ਤਾਂ 6 ਘੰਟੇ ਵਿੱਚ ਤੈਅ ਕੀਤੀ ਗਈ ਕੁੱਲ ਦੂਰੀ ਪਤਾ ਕਰੋ। ਤਾਂ 6 ਘੰਟੇ ਸਮਾਂ ਲੱਗਿਆ ਜੀ ਉਸ ਨੂੰ 6 ਘੰਟੇ ਦਾ। ਠੀਕ ਹੈ ਜੀ। ਅਤੇ distance ਪਤਾ ਕਰਨੀ ਹੈ, ਉਸ ਦੁਆਰਾ ਤੈਅ ਕੀਤੀ ਗਈ ਕੁੱਲ ਦੂਰੀ ਪਤਾ ਕਰੋ। ਤਾਂ ਦੂਰੀ ਕੱਢਣ ਦਾ ਫਾਰਮੂਲਾ ਹੁੰਦਾ ਹੈ ਜੀ ਚਾਲ ਗੁਣਾ ਸਮਾਂ। Distance ਕੱਢਣ ਦਾ ਫਾਰਮੂਲਾ ਹੈ ਸਪੀਡ ਇਨਟੂ ਟਾਈਮ। ਠੀਕ ਹੈ ਜੀ। ਤਾਂ distance ਪਤਾ ਕਰਨੀ ਹੈ, ਸਪੀਡ ਇਨਟੂ ਟਾਈਮ, ਮਤਲਬ ਕਿ ਸਪੀਡ ਹੈ ਜੀ 30 ਕਿਲੋਮੀਟਰ ਪ੍ਰਤੀ ਘੰਟਾ, ਸਮਾਂ ਕਿੰਨਾ ਲੱਗਿਆ? 6 ਘੰਟੇ ਲੱਗਿਆ, ਤਾਂ ਟੋਟਲ ਆ ਜਾਏਗਾ ਜੀ 180 ਕਿਲੋਮੀਟਰ। ਠੀਕ ਹੈ ਜੀ। ਤਾਂ 180 ਕਿਲੋਮੀਟਰ ਆ ਜਾਏਗਾ ਉਸ ਦੀ distance. ਤੇ ਇਸ ਦਾ ਰਾਈਟ ਆਨਸਰ ਹੋ ਜਾਏਗਾ 180 ਕਿਲੋਮੀਟਰ। ਨੈਕਸਟ ਕੁਐਸਚਨ ਹੈ ਜੀ, ਕਹਿੰਦਾ ਇੱਕ ਆਦਮੀ ਆਪਣੀ ਕਾਰ 80 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਚਲਾਉਂਦਾ ਹੈ, ਤਾਂ 4 ਘੰਟੇ ਵਿੱਚ ਕੁੱਲ ਕਿੰਨੀ ਦੂਰੀ ਤੈਅ ਕਰੇਗਾ? ਤਾਂ ਦੋਸਤੋ, ਇੱਕ ਹੁੰਦਾ ਟਾਈਮ, ਇੱਕ ਹੁੰਦੀ ਹੈ ਸਪੀਡ ਅਤੇ ਇੱਕ ਹੁੰਦੀ ਹੈ ਜੀ distance. ਤਾਂ ਉਸ ਦੀ ਚਾਲ ਦਿੱਤੀ ਗਈ ਹੈ 80 ਕਿਲੋਮੀਟਰ ਪ੍ਰਤੀ ਘੰਟਾ ਅਤੇ ਸਮਾਂ ਲੱਗਿਆ ਜੀ ਉਸ ਨੂੰ 4 ਘੰਟੇ।
ਤਾਂ ਉਸਦੀ ਚਾਲ ਦਿੱਤੀ ਹੋਈ ਜੀ 80 ਕਿਲੋਮੀਟਰ ਪ੍ਰਤੀ ਘੰਟਾ ਹੈ ਅਤੇ 4 ਘੰਟੇ ਉਸਨੇ ਸਫ਼ਰ ਤੈਅ ਕੀਤਾ ਹੈ, ਤਾਂ ਕੁੱਲ ਕਿੰਨੀ ਦੂਰੀ ਤੈਅ ਕਰੇਗਾ? ਠੀਕ ਹੈ ਜੀ। DISTANCE ਕੱਢਣ ਦਾ ਫਾਰਮੂਲਾ ਸਪੀਡ ਇਨਟੂ ਟਾਈਮ। ਵਾਰ-ਵਾਰ ਤੁਸੀਂ ਲਿਖੋਗੇ, ਬੋਲੋਗੇ, ਤੁਹਾਨੂੰ ਆਟੋਮੈਟਿਕਲੀ ਯਾਦ ਹੋ ਜਾਏਗਾ। DISTANCE ਕੱਢਣ ਦਾ ਫਾਰਮੂਲਾ ਹੁੰਦਾ ਹੈ ਜੀ ਸਪੀਡ ਇਨਟੂ ਟਾਈਮ। DISTANCE ਕੱਢਣ ਦਾ ਫਾਰਮੂਲਾ ਹੈ ਸਪੀਡ ਇਨਟੂ ਟਾਈਮ। ਦੂਰੀ ਕੱਢਣ ਦਾ ਫਾਰਮੂਲਾ ਹੈ ਜੀ ਚਾਲ ਗੁਣਾ ਸਮਾਂ। ਠੀਕ ਹੈ ਜੀ। ਤਾਂ ਸਪੀਡ ਦਿੱਤੀ ਹੋਈ ਹੈ ਜੀ 80 ਕਿਲੋਮੀਟਰ ਪ੍ਰਤੀ ਘੰਟਾ, ਟਾਈਮ ਕਿੰਨਾ ਲੱਗਿਆ ਜੀ? 4 ਘੰਟੇ। ਤਾਂ DISTANCE ਕਿੰਨੀ ਆ ਜਾਏਗੀ? 8 ਚੌਕਾ 32, 320 ਕਿਲੋਮੀਟਰ। ਠੀਕ ਹੈ ਜੀ। ਤੇ ਇਸ ਦਾ ਰਾਈਟ ਆਨਸਰ ਹੋ ਜਾਏਗਾ 320 ਕਿਲੋਮੀਟਰ। ਤਾਂ ਉਮੀਦ ਕਰਦੇ ਹਾਂ ਤੁਹਾਨੂੰ ਕਲੀਅਰ ਹੋ ਗਿਆ ਹੋਵੇਗਾ। ਇਸ ਤੋਂ ਅੱਗੇ ਦੇਖਦੇ ਹਾਂ ਜੀ ਨੈਕਸਟ। ਕਹਿੰਦਾ ਜੀ ਇੱਕ ਆਦਮੀ 45 ਕਿਲੋਮੀਟਰ ਪ੍ਰਤੀ ਘੰਟਾ ਦੀ ਚਾਲ ਨਾਲ ਆਪਣੀ ਕਾਰ ਨੂੰ ਚਲਾਉਂਦਾ ਹੈ, ਤਾਂ 7 ਘੰਟੇ ਵਿੱਚ ਤੈਅ ਕੀਤੀ ਗਈ ਕੁੱਲ ਦੂਰੀ ਪਤਾ ਕਰੋ। ਤਾਂ ਦੋਸਤੋ, ਟਾਈਮ, ਸਪੀਡ ਤੇ DISTANCE। DISTANCE ਪਤਾ ਕਰਨੀ ਹੈ, 45 ਕਿਲੋਮੀਟਰ ਪ੍ਰਤੀ ਘੰਟਾ ਉਸ ਦੀ ਚਾਲ ਹੈ ਔਰ ਸਫ਼ਰ ਤੈਅ ਕਰਨ ਵਿੱਚ ਕੁੱਲ ਲੱਗਿਆ ਸਮਾਂ 7 ਘੰਟੇ। ਤਾਂ DISTANCE ਪੁੱਛੀ ਗਈ ਹੈ। DISTANCE ਕੱਢਣ ਦਾ ਫਾਰਮੂਲਾ ਸਪੀਡ ਇਨਟੂ ਟਾਈਮ। ਠੀਕ ਹੈ ਜੀ। ਤਾਂ ਸਪੀਡ ਕਿੰਨੀ ਹੈ ਜੀ? 45 ਕਿਲੋਮੀਟਰ ਪ੍ਰਤੀ ਘੰਟਾ। ਸਮਾਂ ਕਿੰਨਾ ਲੱਗਿਆ? 7 ਘੰਟੇ। ਤਾਂ DISTANCE ਆ ਜਾਏਗੀ, ਗੁਣਾ ਕਰ ਦਿਓ, 7 5 35, 7 ਚੌਕਾ 28, 3 31, 315 ਕਿਲੋਮੀਟਰ। ਠੀਕ ਹੈ ਜੀ। ਤੇ ਇਸ ਦਾ ਰਾਈਟ ਆਨਸਰ ਹੋ ਜਾਏਗਾ ਸੀ, 315 ਕਿਲੋਮੀਟਰ। ਤਾਂ ਇੱਕ ਵਾਰੀ ਫਾਰਮੂਲੇ ਫਿਰ ਰਿਪੀਟ ਕਰਦੇ ਹਾਂ। ਜੇਕਰ DISTANCE ਪਤਾ ਕਰਨੀ ਹੈ ਤਾਂ ਫਾਰਮੂਲਾ ਹੋ ਜਾਏਗਾ ਸਪੀਡ ਇਨਟੂ ਟਾਈਮ। ਠੀਕ ਹੈ ਜੀ। ਜੇਕਰ ਸਪੀਡ ਪਤਾ ਕਰਨੀ ਹੈ ਤਾਂ ਫਾਰਮੂਲਾ ਆ ਜਾਏਗਾ ਜੀ DISTANCE upon time. ਠੀਕ ਹੈ ਜੀ। ਜੇਕਰ ਟਾਈਮ ਪਤਾ ਕਰਨਾ ਹੈ ਤਾਂ ਫਾਰਮੂਲਾ ਲੱਗ ਜਾਏਗਾ DISTANCE upon speed. ਤਾਂ ਫਾਰਮੂਲੇ ਵਾਰ-ਵਾਰ ਤੁਸੀਂ ਬੋਲਣੇ ਆ, ਰਿਪੀਟ ਕਰਨੇ ਆ, ਲਿਖਣੇ ਆ। ਠੀਕ ਹੈ ਜੀ। ਇਸ ਨਾਲ ਤੁਹਾਨੂੰ ਚੱਲਦੀ ਹੋਈ ਵੀਡੀਓ ਦੇ ਵਿੱਚ ਹੀ ਤੁਹਾਨੂੰ ਪ੍ਰੋਪਰ ਕਲੀਅਰ ਹੋ ਜਾਏਗਾ ਫਾਰਮੂਲਾ। ਤਾਂ ਨੈਕਸਟ ਕੁਐਸਚਨ ਦੇਖਦੇ ਹਾਂ ਜੀ। ਕਹਿੰਦਾ ਇੱਕ ਆਦਮੀ ਆਪਣੀ ਕਾਰ 36 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਚਲਾਉਂਦਾ ਹੈ, ਤਾਂ 432 ਕਿਲੋਮੀਟਰ ਦੀ ਦੂਰੀ ਨੂੰ ਤੈਅ ਕਰਨ ਵਿੱਚ ਉਸ ਦੁਆਰਾ ਕੁੱਲ ਕਿੰਨਾ ਸਮਾਂ ਲੱਗੇਗਾ? ਠੀਕ ਹੈ ਜੀ। ਡਾਟਾ ਫਿਲ ਕਰਦੇ ਹਾਂ ਟਾਈਮ, ਸਪੀਡ ਅਤੇ DISTANCE ਦਾ। ਤਾਂ ਉਸ ਦੀ ਚਾਲ ਦਿੱਤੀ ਹੋਈ ਹੈ ਜੀ 36 ਕਿਲੋਮੀਟਰ ਪ੍ਰਤੀ ਘੰਟਾ, ਤਾਂ ਸਪੀਡ ਆ ਜਾਏਗੀ 36 ਕਿਲੋਮੀਟਰ ਪ੍ਰਤੀ ਘੰਟਾ ਅਤੇ ਕੁੱਲ ਦੂਰੀ 432 ਕਿਲੋਮੀਟਰ ਹੈ। ਤਾਂ ਦੂਰੀ ਦਿੱਤੀ ਹੋਈ ਹੈ ਜੀ 432 ਕਿਲੋਮੀਟਰ। ਔਰ ਪਤਾ ਕੀ ਕਰਨਾ ਹੈ? ਸਮਾਂ ਪਤਾ ਕਰਨਾ ਹੈ।
ਤਾਂ ਸਮਾਂ ਪਤਾ ਕਰਨਾ ਹੈ, ਕਿੰਨਾ ਸਮਾਂ ਲੱਗੇਗਾ, ਕਿੰਨੇ ਸਮੇਂ ਵਿੱਚ 432 ਕਿਲੋਮੀਟਰ ਦੀ ਦੂਰੀ ਨੂੰ 36 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਤੈਅ ਕਰਦਾ ਹੈ, ਤਾਂ ਉਸ ਦੁਆਰਾ ਕਿੰਨਾ ਸਮਾਂ ਲੱਗੇਗਾ। ਠੀਕ ਹੈ ਜੀ। ਸਪੋਜ਼ ਕਰੋ, ਮੰਨ ਕੇ ਚਲੋ ਪਤਾ ਕਰਨਾ ਆਪਾਂ ਟਾਈਮ ਦਾ ਪਤਾ ਕਰਨਾ ਹੈ, ਤਾਂ ਟਾਈਮ ਦਾ ਫਾਰਮੂਲਾ ਹੁੰਦਾ ਹੈ ਜੀ distance ਅਪੋਨ ਸਪੀਡ। ਤਾਂ distance ਦਿੱਤੀ ਹੋਈ ਹੈ ਜੀ 432 ਕਿਲੋਮੀਟਰ ਅਤੇ ਸਪੀਡ ਦਿੱਤੀ ਹੋਈ ਹੈ ਜੀ 36 ਕਿਲੋਮੀਟਰ ਪ੍ਰਤੀ ਘੰਟਾ। ਕੱਟਿਆ ਜਾਏਗਾ, ਤਾਂ ਇਸ ਨੂੰ ਆਪਾਂ ਕੈਂਸਲ ਆਊਟ ਕਰ ਦਿੰਦੇ ਹਾਂ ਜੀ। 9 ਦੇ ਟੇਬਲ ਤੇ ਕੱਟਿਆ ਜਾਏਗਾ, 9 ਚੌਕਾ 36। ਠੀਕ ਹੈ ਜੀ, 9 ਚੌਕਾ 36, ਤਾਂ ਕਿੰਨਾ ਬਚੇਗਾ ਜੀ? 7। ਫਿਰ ਆ ਜਾਏਗਾ ਜੀ 9 8 72। ਤਾਂ ਹੋਰ ਛੋਟਾ ਹੋ ਜਾਏਗਾ, 4 ਏਕਮ 4, 12 ਚੌਕੇ 48। ਤਾਂ ਟੋਟਲ ਕਿੰਨਾ ਸਮਾਂ ਲੱਗੇਗਾ? 12 ਘੰਟੇ। ਠੀਕ ਹੈ ਜੀ। ਤੇ 432 ਕਿਲੋਮੀਟਰ ਦੀ ਦੂਰੀ ਨੂੰ 36 ਕਿਲੋਮੀਟਰ ਪ੍ਰਤੀ ਘੰਟਾ ਦੀ ਚਾਲ ਨਾਲ ਤੈਅ ਕਰੇਗਾ, ਤਾਂ ਉਸ ਦੁਆਰਾ ਕਿੰਨਾ ਸਮਾਂ ਲਿਆ ਜਾਏਗਾ? 12 ਘੰਟੇ। ਠੀਕ ਹੈ ਜੀ। ਤਾਂ ਇਸ ਫਾਰਮੂਲੇ ਦੇ ਅਕੋਰਡਿੰਗ ਆਨਸਰ ਆ ਚੁੱਕਿਆ ਜੀ 12 ਘੰਟੇ ਦੇ ਵਿੱਚ। ਠੀਕ ਹੈ, ਨੈਕਸਟ ਕੁਐਸਚਨ ਦੇਖਦੇ ਹਾਂ ਜੀ। ਕਹਿੰਦਾ ਇੱਕ ਆਦਮੀ ਆਪਣੀ ਕਾਰ 42 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਚਲਾਉਂਦਾ ਹੈ, ਤਾਂ 336 ਕਿਲੋਮੀਟਰ ਦੀ ਦੂਰੀ ਨੂੰ ਕਿੰਨੇ ਸਮੇਂ ਵਿੱਚ ਤੈਅ ਕਰੇਗਾ? TIME, SPEED ਅਤੇ DISTANCE। 42 ਕਿਲੋਮੀਟਰ ਪ੍ਰਤੀ ਘੰਟਾ ਉਸ ਦੀ ਚਾਲ ਹੈ ਅਤੇ DISTANCE ਕਿੰਨੀ ਕਵਰ ਕੀਤੀ ਹੈ ਜੀ? 336 ਕਿਲੋਮੀਟਰ। ਤਾਂ ਸਮਾਂ ਕਿੰਨਾ ਲੱਗੇਗਾ? ਟਾਈਮ ਪਤਾ ਕਰਨਾ ਹੈ, ਤਾਂ ਟਾਈਮ ਕੱਢਣ ਦਾ ਫਾਰਮੂਲਾ ਹੁੰਦਾ ਹੈ DISTANCE upon SPEED। ਤਾਂ DISTANCE ਦਿੱਤੀ ਹੋਈ ਹੈ ਜੀ 336 ਕਿਲੋਮੀਟਰ, ਸਪੀਡ ਦਿੱਤੀ ਹੋਈ ਜੀ 42। ਠੀਕ ਹੈ ਜੀ, ਕੱਟਿਆ ਜਾਏਗਾ, ਤਾਂ ਇਸ ਨੂੰ ਕੱਟ ਦਿੰਦੇ ਆ ਜੀ। 6 ਦੇ ਟੇਬਲ ਤੇ ਕੱਟ ਦਿਓ, 6 7 42 ਹੋ ਜਾਏਗਾ। ਇਸ ਨੂੰ ਕੱਟ ਦਿੰਦੇ, 6 5 30, 6 ਛਿੱਕਾ 36 ਆ ਜਾਏਗਾ। ਤਾਂ ਹੋਰ ਛੋਟਾ ਹੋ ਜਾਏਗਾ, 7 ਏਕਮ 7, 7 8 56। ਤਾਂ ਉਸ ਦੁਆਰਾ ਲਿਆ ਗਿਆ ਕੁੱਲ ਸਮਾਂ ਕਿੰਨਾ ਹੈ ਜੀ? 8 ਘੰਟੇ। ਠੀਕ ਹੈ, ਤੇ ਇਸ ਦਾ ਰਾਈਟ ਆਨਸਰ ਹੋ ਜਾਏਗਾ 8 ਘੰਟੇ, ਡੀ ਆਪਸ਼ਨ। ਤਾਂ ਉਮੀਦ ਕਰਦੇ ਹਾਂ ਪ੍ਰੋਪਰ ਤੁਹਾਨੂੰ ਕਲੀਅਰ ਹੋ ਰਿਹਾ ਹੋਵੇਗਾ। ਇਸ ਤੋਂ ਅੱਗੇ ਕਰਦੇ ਹਾਂ ਜੀ ਨੈਕਸਟ ਕੁਐਸਚਨ। ਕਹਿੰਦਾ ਇੱਕ ਰੇਲ ਗੱਡੀ 25 ਘੰਟਿਆਂ ਦੇ ਵਿੱਚ 700 ਕਿਲੋਮੀਟਰ ਦੀ ਦੂਰੀ ਤੈਅ ਕਰਦੀ ਹੈ, ਤਾਂ ਉਸ ਨੂੰ ਆਪਣੀ ਜੋ ਚਾਲ ਕਿੰਨੀ ਰੱਖਣੀ ਪਏਗੀ? ਤਾਂ ਇੱਕ ਰੇਲ ਗੱਡੀ ਨੂੰ 25 ਘੰਟਿਆਂ ਦੇ ਵਿੱਚ 700 ਕਿਲੋਮੀਟਰ ਦੀ ਦੂਰੀ ਤੈਅ ਕਰਨੀ ਹੈ। TIME, SPEED ਤੇ DISTANCE। ਤਾਂ ਟਾਈਮ ਆ ਜਾਏਗਾ ਜੀ 25 ਘੰਟੇ ਅਤੇ ਦੂਰੀ ਕਿੰਨੀ ਹੈ? 700 ਕਿਲੋਮੀਟਰ। ਪੁੱਛਿਆ ਕੀ ਗਿਆ? ਚਾਲ। ਚਾਲ ਪੁੱਛੀ ਗਈ ਹੈ, ਤਾਂ ਚਾਲ ਮੀਨਸ ਸਪੀਡ। ਸਪੀਡ ਕੱਢਣ ਦਾ ਫਾਰਮੂਲਾ ਹੁੰਦਾ ਹੈ DISTANCE upon ਟਾਈਮ। ਤਾਂ DISTANCE 700 kilometre ਹੈ, ਤਾਂ ਨੀਚੇ ਆ ਜਾਏਗਾ ਜੀ 25। 25 ਘੰਟੇ ਵਿੱਚ ਤੈਅ ਕਰਨਾ ਹੈ, ਤਾਂ ਕਿੰਨਾ ਸਮਾਂ ਲੱਗੇਗਾ? ਤਾਂ ਕੈਂਸਲ ਆਊਟ ਹੋ ਜਾਏਗਾ, ਤਾਂ ਇੱਥੇ ਆ ਜਾਏਗਾ ਜੀ 28। ਤਾਂ ਉਸ ਨੂੰ ਆਪਣੀ ਜੋ ਚਾਲ ਰੱਖਣੀ ਪਏਗੀ 28 ਕਿਲੋਮੀਟਰ ਪ੍ਰਤੀ ਘੰਟਾ। ਕੈਂਸਲ ਆਊਟ ਹੋ ਜਾਏਗਾ, ਇੱਥੇ 25 ਦੋਨਾ 50 ਆ ਜਾਏਗਾ, 25 8 200, ਤਾਂ 28 ਕਿਲੋਮੀਟਰ ਪ੍ਰਤੀ ਘੰਟਾ ਉਸ ਨੂੰ ਆਪਣੀ ਚਾਲ ਰੱਖਣੀ ਪਵੇਗੀ। ਠੀਕ ਹੈ ਜੀ। ਨੈਕਸਟ ਕੁਐਸਚਨ ਦੇਖਦੇ ਹਾਂ ਜੀ। ਕਹਿੰਦਾ ਜੀ ਇੱਕ ਟ੍ਰੇਨ 300 ਕਿਲੋਮੀਟਰ ਦੀ ਦੂਰੀ ਨੂੰ 6 ਸੀ 1/4। ਲਓ ਜੀ, ਹੁਣ ਫ੍ਰੈਕਸ਼ਨ ਦੇ ਵਿੱਚ ਆ ਚੁੱਕਿਆ ਜੀ, ਟਾਈਮ ਫ੍ਰੈਕਸ਼ਨ ਦੇ ਵਿੱਚ ਆ ਚੁੱਕਿਆ ਜੀ, ਘਬਰਾਉਣ ਦੀ ਜ਼ਰੂਰਤ ਨਹੀਂ। ਇਸ ਨੂੰ ਆਪਾਂ ਦੇਖਦੇ ਹਾਂ ਕਿਵੇਂ ਹੋਏਗਾ। ਤਾਂ ਇੱਕ ਰੇਲ ਗੱਡੀ ਹੈ ਜੀ, 300 ਕਿਲੋਮੀਟਰ ਦੀ ਦੂਰੀ ਨੂੰ 6 ਸੀ 1/4 ਘੰਟਿਆਂ ਵਿੱਚ ਤੈਅ ਕਰਦੀ ਹੈ। ਠੀਕ ਹੈ ਜੀ। ਤਾਂ ਟ੍ਰੇਨ ਦੀ ਗਤੀ ਕਿੰਨੀ ਹੋਣੀ ਚਾਹੀਦੀ ਹੈ? ਤਾਂ ਦੋਸਤੋ, ਇੱਕ ਹੁੰਦਾ ਟਾਈਮ, ਦੂਸਰਾ ਹੁੰਦਾ ਹੈ ਸਪੀਡ, ਤੀਸਰਾ ਹੁੰਦਾ ਹੈ ਜੀ DISTANCE। ਤਾਂ DISTANCE ਕਿੰਨੀ ਆਪਾਂ ਕਵਰ ਕਰਵਾਉਣੀ ਹੈ? 300 ਕਿਲੋਮੀਟਰ। ਸਮਾਂ ਕਿੰਨਾ ਹੈ? 6 ਸਹੀ 1/4। ਤੇ ਚਾਲ ਕਿੰਨੀ ਉਸ ਨੂੰ ਰੱਖਣੀ ਪਏਗੀ? ਤਾਂ ਚਾਲ ਕੱਢਣ ਦਾ ਫਾਰਮੂਲਾ ਆਪਾਂ ਰਿਪੀਟ ਕਰਦੇ ਹਾਂ, DISTANCE upon time. ਠੀਕ ਹੈ ਜੀ। ਤਾਂ DISTANCE ਦਿੱਤੀ ਹੋਈ ਹੈ ਜੀ 300 ਕਿਲੋਮੀਟਰ। ਸਮਾਂ ਕਿੰਨਾ ਬਣੇਗਾ? ਤਾਂ ਫ੍ਰੈਕਸ਼ਨ ਦੇ ਵਿੱਚ ਹੈ ਜੀ, ਸਹੀ ਦੇ ਵਿੱਚ ਹੈ, ਇਸ ਨੂੰ ਸਹੀ ਤੋੜ ਦਿਓ। 4 ਛਿੱਕਾ 24, 24 ਤੇ 1 25/4। ਤਾਂ ਸਮਾਂ ਕਿੰਨਾ ਲੱਗਿਆ? 25/4। ਤੇ ਇਸ ਦੀ ਸਹੀ ਤੋੜ ਦਿਓ ਜੀ, 4 ਛਿੱਕਾ 24, 24 ਤੇ 1 25, 25/4 ਹੋ ਜਾਏਗਾ। ਤਾਂ ਦੋਸਤੋ, DISTANCE upon ਹੋ ਜਾਏਗਾ ਟਾਈਮ। ਤਾਂ DISTANCE ਹੈ ਜੀ 300 ਕਿਲੋਮੀਟਰ, ਸਮਾਂ ਕਿੰਨਾ ਹੈ? 25/4। ਤਾਂ 25/4, ਬਟੇ ਦੇ ਨੀਚੇ ਬਟਾ ਆ ਨਹੀਂ ਸਕਦਾ, ਤਾਂ 4 ਚਲਾ ਜਾਏਗਾ ਜੀ ਗੁਣਾ ਦੇ ਵਿੱਚ। ਠੀਕ ਹੈ ਜੀ। ਕੈਂਸਲ ਆਊਟ ਹੋ ਜਾਏਗਾ, ਤੇ ਕੈਂਸਲ ਆਊਟ ਹੋ ਜਾਏਗਾ, ਇਸ ਨੂੰ ਆਪਾਂ ਕੱਟ ਦਿੰਦੇ ਹਾਂ ਜੀ। 25 ਦੇ ਟੇਬਲ ਤੇ ਕੱਟਿਆ ਜਾਏਗਾ। 25 ਏਕਮ 25, 25 ਹੋ ਜਾਏਗਾ, 5 ਬਚੇ, 25 ਦੂਣਾ 50, ਤਾਂ 12 ਚੌਕੇ 48। ਤਾਂ ਉਸ ਨੂੰ ਜੋ ਆਪਣੀ ਚਾਲ ਕਿੰਨੀ ਰੱਖਣੀ ਪਵੇਗੀ? 48 ਕਿਲੋਮੀਟਰ ਪ੍ਰਤੀ ਘੰਟਾ, ਜੋ ਕਿ ਆਪਣਾ ਰਾਈਟ ਆਨਸਰ ਹੋ ਜਾਏਗਾ ਜੀ ਬੀ। ਠੀਕ ਹੈ ਜੀ। ਫ੍ਰੈਕਸ਼ਨ ਦਿੱਤੀ ਹੋਈ ਸੀ, ਫ੍ਰੈਕਸ਼ਨ ਦੇ ਵਿੱਚ ਹੈ, ਤਾਂ ਆਪਾਂ ਇਸ ਨੂੰ ਸਹੀ ਤੋੜਾਂਗੇ। 6 ਚੌਕਾ 24, 24 ਤੇ 1 25/4। ਤਾਂ DISTANCE, ਸਪੀਡ ਕੱਢਣ ਦਾ ਫਾਰਮੂਲਾ ਹੁੰਦਾ DISTANCE upon time. DISTANCE 300 ਹੈ ਬਟਾ 25, 25 ਦੇ ਨੀਚੇ ਬਟਾ ਨਹੀਂ ਸਕਦਾ, ਤਾਂ ਗੁਣਾ ਦੇ ਵਿੱਚ 4 ਚਲਾ ਜਾਏਗਾ। ਠੀਕ ਹੈ, 25/4, ਤਾਂ 25 ਗੁਣਾ ਹੋ ਜਾਏਗਾ 4, ਕੱਟ ਕੇ ਆ ਜਾਏਗਾ ਜੀ 48 ਕਿਲੋਮੀਟਰ ਪ੍ਰਤੀ ਘੰਟਾ ਉਸਨੂੰ ਆਪਣੀ ਜੋ ਚਾਲ ਰੱਖਣੀ ਪਵੇਗੀ। ਤਾਂ ਨੈਕਸਟ ਦੇਖਦੇ ਹਾਂ ਜੀ। ਕਹਿੰਦਾ ਇੱਕ ਟ੍ਰੇਨ ਹੈ ਜੋ 539 ਕਿਲੋਮੀਟਰ ਦੀ ਦੂਰੀ ਨੂੰ 6 ਘੰਟੇ 25 ਮਿੰਟ ਵਿੱਚ ਤੈਅ ਕਰਦੀ ਹੈ, ਤਾਂ ਰੇਲ ਗੱਡੀ ਦੀ ਚਾਲ ਪਤਾ ਕਰੋ। ਠੀਕ ਹੈ ਜੀ। ਤਾਂ ਰੇਲ ਗੱਡੀ ਦੀ ਚਾਲ ਪਤਾ ਕਰੋ।
ਹੋਇਆ ਜੀ, ਇੱਕ ਰੇਲ ਗੱਡੀ ਹੈ ਜੀ, 539 ਕਿਲੋਮੀਟਰ ਦੀ ਦੂਰੀ ਨੂੰ, ਠੀਕ ਹੈ ਜੀ, 6 ਘੰਟੇ 25 ਮਿੰਟ ਵਿੱਚ ਤੈਅ ਕਰਦੀ ਹੈ, ਤਾਂ ਟ੍ਰੇਨ ਦੀ ਜੋ ਚਾਲ ਪਤਾ ਕਰੋ। ਤਾਂ ਦੋਸਤੋ, ਇੱਕ ਹੁੰਦਾ ਹੈ ਟਾਈਮ, ਦੂਸਰਾ ਹੁੰਦਾ ਹੈ ਸਪੀਡ, ਤੀਸਰਾ ਹੁੰਦਾ ਹੈ ਜੀ DISTANCE। ਠੀਕ ਹੈ ਜੀ। ਤਾਂ DISTANCE ਕਿੰਨੀ ਕਵਰ ਕਰਵਾਉਣੀ ਆਪਾਂ? ਜੋ 539 ਕਿਲੋਮੀਟਰ ਦੀ ਦੂਰੀ ਹੋ ਜਾਏਗੀ। ਅਤੇ ਥੋੜਾ ਜਿਹਾ ਇਸ ਨੂੰ ਸਹੀ ਤਰੀਕੇ ਨਾਲ ਲਿਖ ਲਿਓ, 539 ਨੂੰ। ਠੀਕ ਹੈ ਜੀ। ਤਾਂ ਦੋਸਤੋ, ਇੱਕ ਹੁੰਦਾ ਹੈ ਟਾਈਮ, ਦੂਸਰਾ ਸਪੀਡ ਤੇ ਤੀਸਰਾ DISTANCE। ਠੀਕ ਹੈ। DISTANCE ਦਿੱਤੀ ਹੋਈ ਹੈ ਜੀ, 539 ਕਿਲੋਮੀਟਰ ਦੀ ਆਪਾਂ ਦੂਰੀ ਤੈਅ ਕਰਵਾਉਣੀ ਹੈ। ਸਮਾਂ ਕਿੰਨਾ ਲੱਗਿਆ? 6 ਘੰਟੇ 25 ਮਿੰਟ। ਤਾਂ 6 ਘੰਟੇ 25 ਮਿੰਟ ਆ ਚੁੱਕੇ ਆ। ਤਾਂ ਉਸਨੇ ਕਿਹਾ ਜੀ ਟ੍ਰੇਨ ਦੀ ਚਾਲ ਪਤਾ ਕਰੋ। ਤਾਂ ਚਾਲ ਪਤਾ ਕਰਨੀ ਹੈ, ਤਾਂ ਚਾਲ ਕੱਢਣ ਦਾ ਫਾਰਮੂਲਾ ਹੁੰਦਾ ਹੈ ਜੀ ਦੂਰੀ ਬਟਾ ਸਮਾਂ। ਠੀਕ ਹੈ ਜੀ, DISTANCE upon time. ਤਾਂ ਫਰੈਕਸ਼ਨ ਦੇ ਵਿੱਚ ਇਸ ਨੂੰ ਆਪਾਂ ਕਨਵਰਟ ਕਰਦੇ ਹਾਂ। 6 ਘੰਟੇ 25 ਮਿੰਟ ਦਿੱਤੇ ਹੋਏ ਨੇ। ਠੀਕ ਹੈ ਜੀ। ਤਾਂ 6 ਘੰਟੇ 25 ਮਿੰਟ ਦਾ ਮਤਲਬ ਕੀ ਹੋਏਗਾ? ਤਾਂ ਇਸ ਦੀ ਫਰੈਕਸ਼ਨ ਕਿਵੇਂ ਬਣੇਗੀ? 25 ਮਿੰਟ, ਤਾਂ 6 ਘੰਟੇ ਤਾਂ ਹੋ ਚੁੱਕੇ ਆ ਜੀ, 6 ਆ ਜਾਏਗਾ। 25 ਮਿੰਟ ਨੇ, ਤਾਂ ਆਪਾਂ ਵੀ ਨੀਚੇ ਮਿੰਟ ਲਿਖ ਦਿੰਦੇ ਆ। ਤਾਂ ਇਸ ਦੀ ਜੋ ਸਹੀ ਬਣ ਜਾਏਗੀ, ਕਿੰਨੇ ਟੇਬਲ ਤੇ ਕੱਟਿਆ ਜਾਏਗਾ? 5 ਦੇ ਟੇਬਲ ਤੇ। ਤਾਂ 5 ਦੇ ਟੇਬਲ ਤੇ ਕੱਟ ਦਿੰਦੇ ਹਾਂ ਇਸ ਨੂੰ, 5 5 25, 12 5 60। ਤਾਂ ਇਸ ਦੀ ਫਰੈਕਸ਼ਨ ਕੱਟ ਕੇ ਬਣ ਜਾਏਗੀ 6 ਸਹੀ 5/12। ਤਾਂ 5/12 ਹੋ ਜਾਏਗਾ। ਤੇ ਇਸ ਨੂੰ ਆਪਾਂ ਸਹੀ ਤੋੜਦੇ ਹਾਂ, ਤਾਂ ਸਹੀ ਤੋੜਦੇ ਹਾਂ ਤਾਂ ਕੀ ਬਣੇਗਾ? 12 ਛਿੱਕੀ 72, 72 ਤੇ 5 77/12। ਠੀਕ ਹੈ ਜੀ। ਤਾਂ ਸਮਾਂ ਕਿੰਨਾ ਆ ਜਾਏਗਾ? 77/12। ਤਾਂ ਸਭ ਤੋਂ ਪਹਿਲਾਂ ਆਪਾਂ ਕੀਤਾ ਕੀ ਹੈ? 6 ਸਹੀ ਲਿਖ ਲਿਆ, 25 25 ਮਿੰਟ ਉੱਪਰ ਲਿਖਿਆ, ਨੀਚੇ 60 ਲਿਖ ਲਿਆ। ਤਾਂ 5 ਦੇ ਟੇਬਲ ਤੇ ਕੱਟਿਆ, 5 5 25, 12 5 60। ਤਾਂ ਫਰੈਕਸ਼ਨ ਬਣ ਚੁੱਕੀ 6 ਸਹੀ 5/12। ਤੇ ਜਦੋਂ ਆਪਾਂ ਇਸ ਨੂੰ ਤੋੜਾਂਗੇ, 12 ਛਿੱਕਾ 72, 72 ਤੇ 5 77, 77/12। ਤਾਂ ਵੈਲਿਊ ਪੁੱਟ ਕਰਦੇ ਹਾਂ ਜੀ ਫਾਰਮੂਲੇ ਦੇ ਅਕੋਰਡਿੰਗ। ਤਾਂ DISTANCE ਹੈ ਜੀ 539। ਠੀਕ ਹੈ ਜੀ। ਸਮਾਂ ਕਿੰਨਾ ਲੱਗਿਆ? 77/12। ਤਾਂ ਬਟਾ ਦੇ ਨੀਚੇ ਬਟਾ ਨਹੀਂ ਆਏਗਾ, ਤਾਂ 77 ਗੁਣਾ ਜੋ 12 ਬਟਾ ਦੇ ਵਿੱਚ ਸੀ, ਗੁਣਾ ਦੇ ਵਿੱਚ ਚਲਾ ਜਾਏਗਾ। ਠੀਕ ਹੈ ਜੀ। ਤਾਂ ਇਸ ਨੂੰ ਆਪਾਂ ਕੱਟ ਦਿੰਦੇ ਹਾਂ ਜੀ। ਤਾਂ 7 ਦੇ ਟੇਬਲ ਤੇ ਕੱਟਿਆ ਜਾਏਗਾ। ਠੀਕ ਹੈ ਜੀ। 77 1 77, 77 ਸੱਤਾ ਹੁੰਦਾ ਜੀ 539। ਤਾਂ ਗੁਣਾ ਕਰ ਦਿਓ 12 ਦੇ ਨਾਲ, 12 7 84। ਤਾਂ ਉਸ ਨੂੰ ਜੋ ਆਪਣੀ ਚਾਲ ਕਿੰਨੀ ਰੱਖਣੀ ਪਏਗੀ? 84 ਕਿਲੋਮੀਟਰ ਪ੍ਰਤੀ ਘੰਟਾ, ਜੋ ਕਿ ਆਪਣਾ ਰਾਈਟ ਆਨਸਰ ਹੋ ਜਾਏਗਾ ਡੀ ਆਪਸ਼ਨ। ਠੀਕ ਹੈ ਜੀ।
ਤਾਂ ਇਸ ਤੋਂ ਅੱਗੇ ਦੇਖਦੇ ਹਾਂ ਜੀ ਨੈਕਸਟ ਕੁਐਸਚਨ। ਕਹਿੰਦਾ ਜੀ ਇੱਕ ਮੁੰਡਾ ਆਪਣੇ ਸਕੂਟਰ ਨੂੰ 45 ਕਿਲੋਮੀਟਰ ਪ੍ਰਤੀ ਘੰਟਾ ਦੀ ਚਾਲ ਨਾਲ ਚਲਾ ਰਿਹਾ ਹੈ, ਤਾਂ 215 ਕਿਲੋਮੀਟਰ ਦੀ ਦੂਰੀ ਨੂੰ ਤੈਅ ਕਰਨ ਵਿੱਚ ਕਿੰਨਾ ਸਮਾਂ ਲਵੇਗਾ? ਤਾਂ ਦੋਸਤੋ, ਇੱਕ ਹੁੰਦਾ ਟਾਈਮ, ਦੂਸਰਾ ਹੁੰਦਾ ਹੈ ਸਪੀਡ, ਤੀਸਰਾ ਹੁੰਦਾ ਹੈ ਜੀ DISTANCE। ਠੀਕ ਹੈ ਜੀ। ਤਾਂ DISTANCE ਉਸਨੇ ਕਿੰਨੀ ਕਵਰ ਕੀਤੀ ਹੈ ਜੀ? 215 ਕਿਲੋਮੀਟਰ। ਠੀਕ ਹੈ। ਤਾਂ ਉਸਦੀ ਚਾਲ ਕਿੰਨੀ ਹੈ? 45 ਕਿਲੋਮੀਟਰ ਪ੍ਰਤੀ ਘੰਟਾ। ਠੀਕ ਹੈ। ਤਾਂ ਟਾਈਮ ਪੁੱਛਿਆ ਗਿਆ, ਟਾਈਮ ਕੱਢਣ ਦਾ ਫਾਰਮੂਲਾ ਹੁੰਦਾ ਹੈ DISTANCE upon speed. ਤਾਂ DISTANCE ਦਿੱਤੀ ਹੋਈ ਹੈ ਆਪਾਂ ਨੂੰ 215 ਕਿਲੋਮੀਟਰ ਅਤੇ ਚਾਲ ਕਿੰਨੀ ਹੈ? 45। ਠੀਕ ਹੈ। ਤਾਂ ਇਸ ਨੂੰ ਕੱਟ ਦਿੰਦੇ ਆ ਜੀ, ਕੱਟਿਆ ਜਾਏਗਾ 45 45 5 ਦੇ ਟੇਬਲ ਤੇ ਤਾਂ ਪ੍ਰੋਪਰ ਜਾਏਗਾ ਨਹੀਂ, ਆਪਾਂ ਇਸ ਨੂੰ ਪਹਿਲਾਂ 5 ਦੇ ਟੇਬਲ ਤੇ ਕੱਟਦੇ ਹਾਂ। 5 ਏਕਮ 5, 9 5 45, ਤੇ ਇਸ ਨੂੰ 5 ਦੇ ਟੇਬਲ ਤੇ ਕੱਟਦੇ ਹਾਂ। 5 ਚੌਕਾ 20 ਹੋ ਜਾਏਗਾ, 5 ਤੀਆ 15, ਤਾਂ 43 ਬਟਾ ਚੁੱਕਿਆ ਹੈ ਜੀ 9, 43 ਬਟਾ 9 ਆ ਚੁੱਕਿਆ ਹੈ। ਤਾਂ ਹੋਰ ਇਸ ਨੂੰ ਛੋਟਾ ਕਰ ਦਿੰਦੇ ਹਾਂ, ਕੈਂਸਲ ਆਊਟ ਹੋ ਜਾਏਗਾ, ਤਾਂ 9 ਚੌਕਾ ਹੋ ਜਾਏਗਾ 36, ਬਚਿਆ ਕਿੰਨਾ? 7। ਤਾਂ ਸਹੀ ਕਿੰਨੀ ਬਣ ਜਾਏਗੀ? 4 ਸਹੀ 7 ਬਟਾ 9। ਤਾਂ ਇਸ ਦੀ ਸਹੀ ਬਣ ਜਾਏਗੀ ਜੀ 4 ਸਹੀ 7 ਬਟਾ 9 ਘੰਟੇ ਲੱਗਿਆ ਉਸਨੂੰ। ਠੀਕ ਹੈ ਜੀ। ਤੇ ਦੇਖਦੇ ਹਾਂ ਜੀ ਆਪਸ਼ਨ ਦੇ ਵਿੱਚ 4 ਸਹੀ 7 ਬਟਾ 9। ਠੀਕ ਹੈ ਜੀ, ਰਾਈਟ ਆਨਸਰ ਹੋ ਜਾਏਗਾ ਆਪਣਾ ਸੀ ਆਪਸ਼ਨ। ਤਾਂ ਉਸ ਦੁਆਰਾ ਕਿੰਨਾ ਸਮਾਂ ਲਿਆ ਗਿਆ? 4 ਸਹੀ 7 ਬਟਾ 9। ਠੀਕ ਹੈ ਜੀ। ਤਾਂ ਇਹ ਸੀ ਆਪਣਾ ਜੋ ਅੱਜ ਦਾ ਫਸਟ ਪਾਰਟ। ਇਸ ਤੋਂ ਅੱਗੇ ਬਹੁਤ ਜਲਦ ਆਪਾਂ ਸੈਕਿੰਡ ਪਾਰਟ ਲੈ ਕੇ ਆਵਾਂਗੇ। ਠੀਕ ਹੈ ਜੀ। ਤਾਂ ਇਸ ਦੇ ਵਿੱਚ ਅਸੀਂ ਆਪਾਂ ਜੋ ਫਸਟ ਪਾਰਟ ਦੇ ਵਿੱਚ ਕੀਤਾ ਸੀਗਾ ਨਾਰਮਲ ਟਾਈਮ ਕੀ ਹੁੰਦਾ ਹੈ, ਸਪੀਡ ਕੀ ਹੁੰਦਾ ਹੈ, DISTANCE ਕੀ ਹੁੰਦਾ ਹੈ, ਔਰ ਇਸੇ ਦੇ ਅਕੋਰਡਿੰਗ ਹੀ ਸਾਰਾ ਆਪਾਂ ਸਾਰੇ ਦਾ ਸਾਰਾ ਜੋ ਚੈਪਟਰ ਨੂੰ ਕੰਪਲੀਟ ਕਰਾਂਗੇ। ਠੀਕ ਹੈ ਜੀ। ਤਾਂ ਫਸਟ ਪਾਰਟ ਦੇ ਵਿੱਚ ਅੱਜ ਆਪਾਂ ਇੰਨਾ ਹੀ ਕਰਾਂਗੇ, ਨੈਕਸਟ ਪਾਰਟ ਆਪਾਂ ਬਹੁਤ ਹੀ ਜਲਦੀ ਤੁਹਾਡੇ ਵਾਸਤੇ ਲੈ ਕੇ ਆਵਾਂਗੇ। ਤਾਂ ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਬਹੁਤ ਹੀ ਵਧੀਆ ਲੱਗੀ ਹੋਵੇਗੀ। Thanks for watching, ਧੰਨਵਾਦ ਜੀ।